ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਅਨੋਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵਨ ਸਫਲਾ ਹੁੰਦਾ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਮਹਾਰਾਜ ਜੀਆਂ ਦੀ ਪ੍ਰਾਪਤੀ ਹੁੰਦੀ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਦੇਹੀ ਪਵਿੱਤਰ ਹੁੰਦੀ ਹੈ। ਜਿਨ੍ਹਾਂ ਨੇ ਨਾਮ ਨੂੰ ਜਪਿਆ ਹੈ ਖਾਲਸਾ ਜੀ, ਉਹ ਫਿਰ ਸੰਸਾਰ ਵਿੱਚੋਂ ਜਨਮ ਨੂੰ ਸਵਾਰ ਕੇ ਦਰਗਾਹ ਨੂੰ ਜਾਂਦੇ ਹਨ। ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਬਚਨ ਕਰਦੇ ਕਿ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਪਿੜ ਮੱਲਿਆ। ਇਹ ਵੀ ਬਚਨ ਮਹਾਰਾਜ ਜੀਆਂ ਦੇ ਆਉਂਦੇ। ਫਿਰ ਖਾਲਸਾ ਜੀ ਸਤਿਗੁਰੂ ਜੀ ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਸੇਵਾ ਸਿਮਰਨ ਅਭਿਆਸ ਕੀਤਾ ਹੁੰਦਾ, ਉਹ ਫਿਰ ਖਾਲਸਾ ਜੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਦਰਗਾਹ ਵਿੱਚ ਖਾਲਸਾ ਜੀ ਸੁੱਖ ਪ੍ਰਾਪਤ ਕਰਦੇ ਆ। ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਇਹ ਖੇਡ ਸਮਝ ਆ ਜਾਂਦੀ ਹੈ ਕਿ ਦੀਨ ਦਿਆਲ ਭਰੋਸਾ ਤੇਰੇ, ਸਭ ਪਰਿਵਾਰ ਚੜ੍ਹਾਇਆ ਬੇੜੇ। ਖਾਲਸਾ ਜੀ ਦੀਨ ਦਿਆਲ ਤੇ ਭਰੋਸਾ ਕਰਕੇ, ਅਕਾਲ ਪੁਰਖ ਜੀਆਂ ਤੇ ਭਰੋਸਾ ਕਰਕੇ ਫਿਰ ਉਹ ਗੁਰਮੁਖ ਜਿਹੜੇ ਹਨ ਆਪਣੇ ਸਾਰੇ ਪਰਿਵਾਰ ਨੂੰ, ਇੱਕ ਪਰਿਵਾਰ ਖਾਲਸਾ ਜੀ ਜਿਹੜਾ ਮਾਂ ਬਾਪ ਭਾਈ ਭੈਣ, ਇੱਕ ਪਰਿਵਾਰ ਖਾਲਸਾ ਜੀ ਇਹ ਇੰਦਰੇ ਹਨ, ਅੱਖਾਂ, ਕੰਨ, ਨੱਕ, ਮੂੰਹ, ਰਸਨਾ, ਇਹ ਹੱਥ ਪੈਰ, ਇਹ ਸਾਰੇ ਇੰਦਰੇ ਵੀ ਸਾਡਾ ਪਰਿਵਾਰ ਹੈ। ਸੁਰਤ ਬਿਰਤ ਕਰਕੇ ਵਾਹਿਗੁਰੂ ਜੀ ਨਾਲ ਜੋੜ ਲੈਣਾ ਆਪਣੇ ਇਸ ਪਰਿਵਾਰ ਨੂੰ, ਸਰੀਰਕ ਰੂਪੀ ਪਰਿਵਾਰ ਨੂੰ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਇਹ ਖਾਲਸਾ ਜੀ ਸਾਰੀ ਸੋਝੀ ਪ੍ਰਾਪਤ ਹੁੰਦੀ ਹੈ। ਦੀਨ ਦੁਨੀ ਦੇ ਮਾਲਕ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਜਿਹੜੇ ਇੱਥੇ ਲਾਹਾ ਖੱਟ ਲੈਂਦੇ ਹਨ, ਨਾਮ ਜਪਦੇ ਹਨ ਖਾਲਸਾ ਜੀ, ਵਾਹਿਗੁਰੂ ਜੀ ਦੇ ਦਰ ਦੀ ਸੇਵਾ ਕਰਦੇ, ਸਿਮਰਨ ਕਰਦੇ, ਅਭਿਆਸ ਕਰਦੇ, ਕੰਨਾਂ ਦੇ ਨਾਲ ਵਾਹਿਗੁਰੂ ਜੀ ਦੀ ਪਾਵਨ ਪਵਿੱਤਰ ਬਾਣੀ ਨੂੰ ਸੁਣਦੇ, ਮਹਾਰਾਜ ਦੀ ਉਸਤਤ ਨੂੰ ਸੁਣਦੇ, ਰਸਨਾ ਦੇ ਨਾਲ ਵਾਹਿਗੁਰੂ ਜੀ ਉਸ ਅਕਾਲ ਪੁਰਖ ਗੋਪਾਲ ਜੀਆਂ ਦੇ ਗੁਣ ਗਾਉਂਦੇ ਹਨ। ਉਹਨਾਂ ਨੂੰ ਫਿਰ ਮਹਾਰਾਜ ਕਹਿੰਦੇ ਇਸ ਸੰਸਾਰ ਵਿੱਚੋਂ ਲਾਹਾ ਖੱਟ ਕੇ ਜਾਂਦੇ ਹਨ ਤੇ ਉਹਨਾਂ ਦਾ ਫਿਰ ਖਾਲਸਾ ਜੀ ਅੱਗੇ ਪਰਲੋਕ ਵਿੱਚ ਸੁੱਖ ਨਾਲ ਵਸਣਾ ਹੁੰਦਾ। ਉਹ ਮਹਾਰਾਜ ਦੀ ਕਿਰਪਾ ਨਾਲ ਪਰਮੇਸ਼ਰ ਜੀਆਂ ਦਾ ਨਾਮ ਜਪਣ ਕਰਕੇ ਖਾਲਸਾ ਜੀ ਉਸ ਵਾਹਿਗੁਰੂ ਜੀ ਦੇ ਦਰਗਾਹ ਅੰਦਰ ਖਾਲਸਾ ਜੀ ਸੁੱਖ ਪ੍ਰਾਪਤ ਕਰਦੇ ਹਨ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਾਹ ਬੈਸਣ ਪਾਈਐ, ਕਹੋ ਨਾਨਕ ਬਾਹ ਲੁਡਾਈਐ। ਖਾਲਸਾ ਜੀ ਜਿਨ੍ਹਾਂ ਨੇ ਸੇਵਾ ਭਾਵਨਾ ਵਾਲੀ ਬਿਰਤੀ ਰੱਖ ਕੇ ਜੀਵਨ ਬਤੀਤ ਕੀਤਾ ਹੈ, ਗਰੀਬ ਗੁਰਬੇ ਦੀ ਸੇਵਾ ਕੀਤੀ ਹੈ, ਨਾਮ ਜਪਿਆ ਹੈ ਰਸਨਾ ਕਰਕੇ, ਉਹਨਾਂ ਨੂੰ ਮਹਾਰਾਜ ਦਰਗਾਹ ਵਿੱਚ ਖਾਲਸਾ ਜੀ ਜਗ੍ਹਾ ਦਿੰਦਾ ਹੈ। ਤੇ ਜਿਨ੍ਹਾਂ ਨੇ ਮੇਰੇ ਵਰਗਿਆਂ ਨੇ ਕਦੇ ਸੇਵਾ ਹੀ ਨਹੀਂ ਕੀਤੀ, ਕਿ ਜਿਵੇਂ ਖਾਲਸਾ ਜੀ ਸ੍ਰੀ ਨਾਨਕ ਪ੍ਰਕਾਸ਼ ਅੰਦਰ ਬਚਨ ਆਉਂਦੇ ਕਿ ਹਸਤਨ ਸੋ ਕਬ ਟਹਿਲ ਨ ਕੀਨੀ, ਹਰ ਜਸ ਸੁਨ ਸ਼ਰਵਨ ਨਹਿ ਦੀਨੀ। ਕਿ ਹੱਥਾਂ ਦੇ ਨਾਲ ਕਦੇ ਵਾਹਿਗੁਰੂ ਜੀ ਦੀ ਕਿਰਪਾ ਸਦਕਾ, ਇਹਨਾਂ ਹੱਥਾਂ ਦੇ ਨਾਲ ਜਿਹੜੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਮਿਲੇ ਹਨ, ਇਹਨਾਂ ਨਾਲ ਕਦੇ ਕਿਸੇ ਸੇਵਕ ਦੀ, ਕਿਸੇ ਗੁਰਮੁਖ ਦੀ, ਕਿਸੇ ਸਾਧੂ ਦੀ, ਸੰਤ ਦੀ, ਸਤਿਗੁਰਾਂ ਦੀ, ਗੁਰੂ ਕੀ ਸੰਗਤ ਦੀ ਕਦੇ ਸੇਵਾ ਨਹੀਂ ਕੀਤੀ। ਇਹਨਾਂ ਖਾਲਸਾ ਜੀ ਇਹ ਵਾਹਿਗੁਰੂ ਜੀ ਦੀ ਕਿਰਪਾ ਨਾਲ ਮਿਲੇ ਹੋਏ ਕੰਨਾਂ ਨਾਲ ਕਦੇ ਵਾਹਿਗੁਰੂ ਜੀ ਦਾ ਜਸ ਨਹੀਂ ਸੁਣਿਆ, ਹਰੀ ਜਸ ਨਹੀਂ ਸੁਣਨਾ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹੋ ਜਿਹੇ ਲੋਕ ਵੀ ਸੰਸਾਰ ਉੱਤੇ ਹਨ। ਜਾਣੇ ਸਭੈ ਅੰਗ ਅਪਵਿੱਤ, ਕਿ ਉਹਨਾਂ ਦੇ ਜਾਨੋਂ ਜਿਹੜੇ ਅੰਗ ਹਨ ਸਰੀਰ ਦੇ ਸਾਰੇ ਹੀ ਖਾਲਸਾ ਜੀ ਉਹ ਪਵਿੱਤਰ ਹਨ, ਪਵਿੱਤਰ ਨਹੀਂ, ਕਿਉਂਕਿ ਉਹਨਾਂ ਨੇ ਕਦੇ ਹਸਤ ਕਮਲਾਂ ਦੇ ਨਾਲ ਵਾਹਿਗੁਰੂ ਜੀ ਦੀ ਸੇਵਾ ਹੀ ਨਹੀਂ ਕੀਤੀ, ਕਦੇ ਮਹਾਰਾਜ ਜੀਆਂ ਦਾ ਜਸ ਹੀ ਇਹਨਾਂ ਕੰਨਾਂ ਦੇ ਨਾਲ ਨਹੀਂ ਸੁਣਿਆ, ਉਹਨਾਂ ਨੂੰ ਕਿੱਥੋਂ ਖਾਲਸਾ ਜੀ ਇਹ ਸੁਖੀ ਪ੍ਰਾਪਤ ਹੋਵੇਗਾ। ਸੋ ਮਹਾਰਾਜ ਕਹਿੰਦੇ ਹਨ ਕਿ ਇਹ ਇਨ ਖਾਵਨ ਤੇ ਹੋਏ ਅਧੋਗਤ। ਇਹ ਖਾਲਸਾ ਜੀ ਇਹ ਜਿਹੜੀਆਂ ਮੈਂ ਪੰਕਤੀਆਂ ਬੋਲੀਆਂ ਹਨ, ਇਹ ਦੀਨ ਦੁਨੀ ਦੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਹਾਰਾਜ, ਉਹ ਖਾਲਸਾ ਜੀ ਇੱਕ ਵਾਰ ਸਤਿਗੁਰੂ ਜੀ ਸਜੇ ਹੋਏ ਸੰਸਾਰ ਨੂੰ ਤਾਰਦਿਆਂ ਹੋਇਆਂ ਇੱਕ ਜੰਗਲ ਵਿੱਚ ਖਾਲਸਾ ਜੀ ਮੰਗਲ ਲਾਈ ਮਹਾਰਾਜ ਜੀ ਬੈਠੇ ਹੋਏ। ਪਿਆਰੇ ਜੀਆਂ ਨੇ ਧੰਨ ਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਖਾਲਸਾ ਜੀ ਭਾਈ ਮਰਦਾਨਾ ਜੀ ਨੂੰ ਆਖਣਾ ਕੀਤਾ, ਭਾਈ ਮਰਦਾਨਿਆ ਰਬਾਬ ਵਜਾ, ਧੁਰ ਕੀ ਬਾਣੀ ਆਈ ਹੈ, ਚੱਲ ਮਹਾਰਾਜ ਉਸ ਅਕਾਲ ਪੁਰਖ ਦੀ ਬਾਣੀ ਗਾਈਏ, ਉਹਦੇ ਗੁਣ ਗਾਈਏ। ਉਸ ਵੇਲੇ ਖਾਲਸਾ ਜੀ ਭਾਈ ਮਰਦਾਨਾ ਜੀ ਨੇ ਰਬਾਬ ਛੇੜੀ ਤੇ ਦੀਨ ਦੁਨੀ ਦੇ ਮਾਲਕ ਜੀ ਸ਼ਬਦ ਉਚਾਰਨ ਲੱਗੇ। ਖਾਲਸਾ ਜੀ ਮਹਾਰਾਜ ਦੇ ਮੁਖੋਂ ਸ਼ਬਦ ਸੁਣਨਾ ਖਾਲਸਾ ਜੀ ਕਿਆ ਉਹ ਖੇਡਾਂ ਹੋਣਗੀਆਂ, ਕੈਸਾ ਉਹ ਆਨੰਦ ਹੋਵੇਗਾ। ਜਿਸ ਵੇਲੇ ਪਾਤਸ਼ਾਹ ਦੀ ਕਿਰਪਾ ਨਾਲ ਮਹਾਰਾਜ ਨੇ ਆਪਣੇ ਸੋਹਣੇ ਮੁਖ ਤੋਂ ਖਾਲਸਾ ਜੀ ਮੁਖ ਵਾਕ ਬੋਲਣੇ ਕੀਤੇ ਤੇ ਕਵੀ ਲਿਖਦਾ ਹੈ ਕਿ ਪਸ਼ੂ ਪੰਛੀ ਸੁਣ ਕੇ ਮਹਾਰਾਜ ਦੇ ਕੋਲ ਆ ਕੇ ਬੈਠ ਗਏ ਸਨ। ਜਿਹੜੇ ਬ੍ਰਿਛ ਸਨ ਉਹਨਾਂ ਦੇ ਵਿੱਚੋਂ ਰਸ ਚੋਣ ਲੱਗ ਪੈਂਦਾ ਸੀ। ਇਹ ਕੋਈ ਝੂਠੀਆਂ ਗੱਲਾਂ ਨਹੀਂ, ਅੱਜ ਵੀ ਖਾਲਸਾ ਜੀ ਕਈ ਗੁਰਮੁਖ ਐਸੇ ਨੇ ਅੱਜ ਵੀ ਇਸ ਧਰਤੀ ਉੱਤੇ ਬੈਠੇ, ਕੋਈ ਝੂਠੀ ਗੱਲ ਨਹੀਂ ਕਹਿ ਰਿਹਾ, ਕੋਈ ਟੋਟਕਾ ਨਹੀਂ ਲਾ ਰਿਹਾ। ਦਾਸ ਨੇ ਇੱਕ ਦੋ ਸਿੰਘਾਂ ਨੇ ਦਰਸ਼ਨ ਵੀ ਕੀਤੇ ਸਨ ਆਪਣੀ ਜ਼ਿੰਦਗੀ ਵਿੱਚ, ਮੈਂ ਜਾਣਦਾ ਨਹੀਂ ਸੀ ਉਹਨਾਂ ਨੂੰ। ਤੇ ਖਾਲਸਾ ਜੀ ਉਹਨਾਂ ਦੀ ਐਸੀ ਬਾਣੀ ਸੀ, ਉਹ ਕਹਿੰਦੇ ਜਿਨ੍ਹਾਂ ਨੇ ਵੇਖਿਆ ਉਹਨਾਂ ਨੇ ਦੱਸਿਆ ਕਿ ਜਦੋਂ ਅੰਮ੍ਰਿਤ ਵੇਲੇ ਬਾਣੀ ਦਾ ਜਾਪ ਕਰਦੇ ਨੇ ਏਡੇ ਆਨੰਦ ਵਿੱਚ, ਤੇ ਖਾਲਸਾ ਜੀ ਕੰਧਾਂ ਦੇ ਵਿੱਚੋਂ ਰਸ ਚੋਣ ਲੱਗ ਪੈਂਦਾ ਸੀ, ਪਾਣੀ ਚੋਣ ਲੱਗ ਪੈਂਦਾ ਸੀ, ਉਹ ਮਿਠਾਈ ਮਿੱਠਾ ਮਿਠਾਸ ਹੁੰਦੀ ਸੀ। ਸੋ ਐਸੀ ਸਤਿਗੁਰਾਂ ਦੀ ਕਿਰਪਾ ਅੱਜ ਵੀ ਉਹਨਾਂ ਗੁਰਮੁਖਾਂ ਤੇ ਹੈ। ਮਹਾਰਾਜ ਜੀ ਜਦੋਂ ਖਾਲਸਾ ਜੀ ਸ਼ਬਦ ਉਚਾਰਿਆ ਤੇ ਦੇਵਤੇ ਵੀ ਮਹਾਰਾਜ ਦੇ ਕੋਲ ਸਤਿਗੁਰਾਂ ਦਾ ਬਚਨ ਸੁਣਨ ਵਾਸਤੇ ਆਏ ਤੇ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੇ ਜਦੋਂ ਸ਼ਬਦ ਦੀ ਸੰਪੂਰਨਤਾਈ ਕੀਤੀ ਤੇ ਆਪਣੇ ਸੋਹਣੇ ਨੇਤਰ ਹਜ਼ੂਰ ਜੀ ਨੇ ਖੋਲ੍ਹਣਾ ਕੀਤੇ। ਤੇ ਖਾਲਸਾ ਜੀ ਫਿਰ ਉੱਥੇ ਨਾ ਸਾਹਮਣੇ ਇੱਕ ਦੂਰ ਜਿਹੜੇ ਜਾਨਵਰ ਸਨ ਸਾਰੇ ਹੀ ਉਹ ਬੜੇ ਮਸਤ ਹੋ ਕੇ ਬੈਠੇ ਤੇ ਦੂਰ ਮਹਾਰਾਜ ਦੀ ਨਜ਼ਰ ਪਈ ਤੇ ਉੱਥੇ ਇੱਕ ਲੋਥ ਖਾਲਸਾ ਜੀ ਕਿਸੇ ਮਨੁੱਖ ਦੀ ਪਈ ਸੀ, ਲਾਸ਼ ਪਈ ਸੀ। ਤੇ ਭਾਈ ਮਰਦਾਨਾ ਜੀ ਨੇ ਵੀ ਤੱਕੀ ਤੇ ਉਹ ਲਾਸ਼ ਦੇ ਕੋਲ ਨਾ ਖਾਲਸਾ ਜੀ ਇੱਕ ਰਿੱਛ ਆਇਆ।
ਇੱਕ ਬਘਿਆੜ ਆਇਆ, ਬਘਿਆੜ ਨੇ ਆ ਕੇ ਪਹਿਲਾਂ ਪੈਰਾਂ ਵਾਲੇ ਪਾਸਿਓਂ ਸੁੰਘਣਾ ਕੀਤਾ, ਫਿਰ ਗੋਡੇ ਲੱਤਾਂ ਸੁੰਘਣੀਆਂ ਕੀਤੀਆਂ, ਪੇਟ ਸੁੰਘਣਾ ਕੀਤਾ, ਹੱਥ ਸੁੰਘਣੇ ਕੀਤੇ, ਸਿਰ ਵਾਲੇ ਪਾਸਿਓਂ ਸੁੰਘਿਆ, ਸਾਰਾ ਹੀ ਗੇੜਾ ਉਹਨੂੰ ਦੇ ਕੇ ਨਾ, ਤੇ ਜਿਹੜਾ ਬਘਿਆੜ ਸੀ ਉਹਨੇ ਖਾਣਾ ਨਹੀਂ ਕੀਤਾ। ਹਾਲੇ ਕਿ ਕੁਛ ਦਿਨਾਂ ਦਾ ਭੁੱਖਾ ਜਾਪਦਾ ਸੀ, ਪਰ ਉਹਨੇ ਉਹ ਬੰਦੇ ਦੀ ਲੋਥ ਨੂੰ ਨਹੀਂ ਖਾਧਾ, ਲਾਸ਼ ਨੂੰ ਨਹੀਂ ਖਾਧਾ, ਭੁੱਖਾ ਹੀ ਖਾਲਸਾ ਜੀ ਪਰੇ ਨੂੰ ਚਲਾ ਗਿਆ। ਤੇ ਮਹਾਰਾਜ ਨੂੰ ਭਾਈ ਮਰਦਾਨਾ ਜੀ ਪੁੱਛਦੇ ਕਿ ਮਹਾਰਾਜ ਜੀ, ਇਹ ਕੀ ਖੇਡ ਹੈ, ਇਹ ਕੀ ਕੌਤਕ? ਬਘਿਆੜ ਜਿਹੜਾ ਸੀ ਮਹਾਰਾਜ, ਇਹ ਭੁੱਖਾ ਵੀ ਲੱਗਦਾ ਹੈ, ਪਰ ਇਹਨੇ ਲੋਥ ਨੂੰ ਸੁੰਘਿਆ ਤੇ ਖਾਧਾ ਨਹੀਂ। ਵੀ ਇਹ ਮਾਸਾਹਾਰੀ ਇੱਕ ਜਾਨਵਰ ਹੈ, ਇਹਨੇ ਮਾਸ ਫਿਰ ਕਿਉਂ ਨਹੀਂ ਖਾਧਾ, ਕੀ ਕਾਰਨ ਸੀ? ਤੇ ਸਤਿਗੁਰਾਂ ਨੇ ਫਿਰ ਖਾਲਸਾ ਜੀ ਉਸ ਵੇਲੇ ਜਿਹੜੀ ਬਾਣੀ ਦਾ ਬਚਨ ਸੁਣਾਉਣਾ ਕੀਤਾ, ਤੇ ਮਹਾਰਾਜ ਨੇ ਜੋ ਬਚਨ ਕੀਤੇ ਕਿ ਭਾਈ ਮਰਦਾਨਿਆ, ਇਹ ਜਿਹੜਾ ਅਕਾਲ ਪੁਰਖ ਦਾ ਸ਼ਬਦ ਆਪਾਂ ਗਾਇਨ ਕੀਤਾ ਹੈ, ਇਹ ਸ਼ਬਦ ਸੁਣਨ ਦਾ ਕਰਕੇ, ਇਹ ਸ਼ਬਦ ਦੀ ਆਵਾਜ਼ ਸਾਰਿਆਂ ਜਾਨਵਰਾਂ ਦੇ ਕੰਨਾਂ 'ਚ ਪੈਣ ਕਰਕੇ ਸਾਰੇ ਜਾਨਵਰ ਪਵਿੱਤਰ ਹੋ ਗਏ ਨੇ। ਉਹ ਜਿਹੜਾ ਬਘਿਆੜ ਸੀ ਉਹਦੇ ਕੰਨੀਂ ਵੀ ਇਹ ਸ਼ਬਦ ਪਿਆ ਤੇ ਉਹਨੂੰ ਇੰਨਾ ਗਿਆਨ ਹੋ ਗਿਆ, ਇੰਨੀ ਸੋਝੀ ਹੋ ਗਈ ਕਿ ਮੈਂ ਇਸ ਪਾਪੀ ਨੂੰ ਖਾਊਂਗਾ ਤੇ ਫਿਰ ਖਾਲਸਾ ਜੀ ਕਹਿੰਦਾ ਇਸੇ ਜਨਮ ਵਿੱਚ ਆਉਣਾ ਪਊਗਾ। ਤੇ ਉਹਨੂੰ ਇੰਨਾ ਗਿਆਨ ਹੋ ਗਿਆ ਮਹਾਰਾਜ ਦੇ ਸ਼ਬਦ ਨਾਲ, ਸ਼ਬਦ ਐਡਾ ਕਾਰਗਰ ਹੈ ਖਾਲਸਾ ਜੀ, ਐਡਾ ਸਮਰੱਥ ਹੈ। ਜਦੋਂ ਇਹ ਸੋਝੀ ਆ ਗਈ ਕਿ ਰਿੱਛ ਨੂੰ ਕਿ ਇਹ ਜਿਹੜਾ ਇਹਦਾ ਕੋਈ ਪਵਿੱਤਰ ਹੋਣ ਅੰਗ, ਇਹਨੇ ਪੈਰ ਤਾਂ ਸੁੰਘੇ ਕਿ ਸ਼ਾਇਦ ਇਹਦੇ ਪੈਰ ਜਿਹੜੇ ਪਵਿੱਤਰ ਹੋਣ ਉਹ ਮੈਂ ਖਾ ਲਵਾਂ ਤੇ ਮੇਰੀ ਭੁੱਖ ਮਿਟ ਜਾਵੇ। ਫਿਰ ਹੱਥ ਸੁੰਘੇ ਵੀ ਇਹ ਸ਼ਾਇਦ ਪਵਿੱਤਰ ਹੋਣ, ਉਹ ਵੀ ਪਵਿੱਤਰ ਨਹੀਂ ਸਨ। ਸਿਰ ਸੁੰਘਿਆ, ਮੂੰਹ ਸੁੰਘਿਆ, ਪਰ ਕਿਸੇ ਪਾਸਿਓਂ ਵੀ ਇਹ ਦੇਹੀ ਲਾਸ਼ ਜਿਹੜੀ ਜੀ ਇਹ ਪਵਿੱਤਰ ਨਹੀਂ ਸੀ। ਤੇ ਉਹ ਜਿਹੜਾ ਬਘਿਆੜ ਸੀ ਉਹ ਭੱਜ ਗਿਆ। ਤੇ ਸਤਿਗੁਰੂ ਜੀ ਇਹ ਖੁੱਲ੍ਹ ਕੇ ਦੱਸਣਾ ਕਰੋ। ਤੇ ਮਹਾਰਾਜ ਨੇ ਫਿਰ ਦੱਸਣਾ ਕੀਤਾ, ਇਹ ਜਿਹੜੇ ਮਨੁੱਖ ਦੀ ਲਾਸ਼ ਹੈ ਨਾ, ਲੋਥ ਹੈ, ਇਹ ਸਾਰੀ ਜ਼ਿੰਦਗੀ ਕਦੇ ਆਪਣੇ ਪੈਰਾਂ ਨਾਲ ਚੱਲ ਕੇ ਸਤ ਸੰਗਤ ਵਿੱਚ ਨਹੀਂ ਗਿਆ, ਚੰਗੇ ਕੰਮ ਕਰਨ ਵਾਸਤੇ ਨਹੀਂ ਤੁਰਿਆ, ਮਾੜੇ ਕੰਮ ਕਰਨ ਵਾਸਤੇ ਤੁਰਿਆ। ਉਹਨੇ ਹੱਥ ਸੁੰਘੇ ਵੀ ਸ਼ਾਇਦ ਕੋਈ ਸੇਵਾ ਕੀਤੀ ਹੋ, ਹੱਥ ਪਵਿੱਤਰ ਹੋਣਗੇ। ਇਹਨੇ ਸਾਰੀ ਉਮਰ ਕਿਸੇ ਦਾ ਭਲਾ ਨਹੀਂ ਕੀਤਾ, ਇਹਨਾਂ ਹੱਥਾਂ ਨਾਲ ਕੋਈ ਸੇਵਾ ਨਹੀਂ ਕੀਤੀ, ਇਸ ਕਰਕੇ ਇਹਦੇ ਹੱਥ ਵੀ ਅਪਵਿੱਤਰ ਸਨ। ਉਹਨੇ ਸਿਰ ਸੁੰਘਿਆ ਵੀ ਸ਼ਾਇਦ ਕਿਸੇ ਨੂੰ ਝੁਕਾਇਆ ਹੋਵੇ, ਸਾਰੀ ਉਮਰ ਹੰਕਾਰ ਵਿੱਚ ਹੀ ਰਿਹਾ, ਇਸ ਕਰਕੇ ਇਹ ਵੀ ਅਪਵਿੱਤਰ ਸੀ। ਤੇ ਇਹ ਲੋਥ ਨੂੰ ਅਪਵਿੱਤਰ ਜਾਣ ਕੇ ਉਹ ਇੱਕ ਮਾਸਾਹਾਰੀ ਜਿਹੜਾ ਜਾਨਵਰ ਸੀ ਉਹਨੂੰ ਵੀ ਇਹ ਸੋਝੀ ਆ ਗਈ ਵੀ ਜੇ ਮੈਂ ਇਹਨੂੰ ਖਾਵਾਂਗਾ, ਇਹਦੇ ਨਾਲ ਮੈਨੂੰ ਵੀ ਲਾਛਣ ਲੱਗੂਗਾ ਤੇ ਮੈਂ ਵੀ ਅਗਲੇ ਜਨਮ ਵਿੱਚ ਇਹੋ ਜਿਹੇ ਜਨਮ ਟੇਢੀਆਂ ਜੂਨਾਂ ਵਿੱਚ ਤੁਰਿਆ ਫਿਰਾਂਗਾ। ਇਹ ਸ਼ਬਦ ਸੁਣਨ ਕਰਕੇ ਸੋਝੀ ਆ ਗਈ ਖਾਲਸਾ ਜੀ ਉਸ ਜਾਨਵਰ ਨੂੰ, ਇਸ ਕਰਕੇ ਉਹ ਭੱਜ ਗਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਹਿਣਾ ਕੀਤਾ, ਭਾਈ ਜਿਹੜਾ ਮਨੁੱਖ ਪੈਰਾਂ ਨਾਲ ਚੱਲ ਕੇ ਸੰਗਤ ਵਿੱਚ ਨਹੀਂ ਜਾਂਦਾ, ਹੱਥਾਂ ਨਾਲ ਨੇਕੀ ਨਹੀਂ ਕਰਦਾ, ਚੰਗਾ ਕੰਮ ਨਹੀਂ ਕਰਦਾ, ਗੁਰੂ ਕੀ ਸੇਵਾ ਨਹੀਂ ਕਰਦਾ, ਸੰਗਤ ਦੀ ਸੇਵਾ ਨਹੀਂ ਕਰਦਾ, ਖਾਲਸਾ ਜੀ ਬਿਰਤੀ ਵਿੱਚ ਵਾਹਿਗੁਰੂ ਜੀ ਨੂੰ ਕਦੇ ਯਾਦ ਨਹੀਂ ਕੀਤਾ, ਰਸਨਾ ਦੇ ਨਾਲ ਵਾਹਿਗੁਰੂ ਜੀ ਦਾ ਪਾਵਨ ਪਵਿੱਤਰ ਨਾਮ ਨਹੀਂ ਜਪਿਆ, ਕੰਨਾਂ ਦੇ ਨਾਲ ਸਤਿਗੁਰਾਂ ਦੀ ਸਿਫਤ ਨਹੀਂ ਸੁਣੀ, ਫਿਰ ਖਾਲਸਾ ਜੀ ਮਹਾਰਾਜ ਕਹਿੰਦੇ ਉਸ ਜਿਹੜਾ ਮਨੁੱਖ ਹੈ ਉਹਦੇ ਸਾਰੇ ਅੰਗ ਅਪਵਿੱਤਰ ਹਨ।
ਉਹ ਜਿਹੜਾ ਬੰਦਾ ਹੈ ਪਵਿੱਤਰ ਨਹੀਂ। ਪਵਿੱਤਰ ਉਹ ਹੈ ਜਿਹੜਾ ਕੰਨਾਂ ਦੇ ਨਾਲ ਉਸਤਤੀ ਸੁਣਦਾ ਹੈ ਪਰਮੇਸ਼ਰ ਦੀ, ਹੱਥਾਂ ਦੇ ਨਾਲ ਸੇਵਾ ਕਰਦਾ ਹੈ, ਪੈਰਾਂ ਨਾਲ ਚੱਲ ਕੇ ਸਤਿਗੁਰਾਂ ਦੇ ਸ਼ਬਦ ਸੁਣਨ ਜਾਂਦਾ, ਦਰਸ਼ਨ ਕਰਨ ਜਾਂਦਾ। ਉਹਨਾਂ ਦਾ ਜਿਹੜਾ ਜੀਵਨ ਹੈ, ਉਹਨਾਂ ਦਾ ਜਿਹੜਾ ਸਰੀਰ ਹੈ ਪਵਿੱਤਰ ਹੈ, ਦੂਜਿਆਂ ਦਾ ਖਾਲਸਾ ਜੀ ਪਵਿੱਤਰ ਨਹੀਂ। ਤੇ ਮਹਾਰਾਜ ਕਹਿੰਦੇ ਇਸ ਕਰਕੇ ਇਹ ਬਘਿਆੜ ਨੇ ਸਰੀਰ ਨੂੰ ਅਪਵਿੱਤਰ ਜਾਣ ਕੇ ਨਹੀਂ ਖਾਧਾ ਕਿ ਹੋਰ ਅਧੋਗਤੀ ਨੂੰ ਜਾਊਂਗਾ, ਵੀ ਇਹਨੂੰ ਖਾ ਕੇ ਤੇ ਮੈਂ ਉਹ ਨਾ ਹੋਵਾਂ, ਅੱਗੇ ਪਹਿਲਾਂ ਟੇਢੀ ਜੂਨ ਵਿੱਚ ਹਾਂ, ਹੋਰ ਵੀ ਕਿਸੇ ਭੈੜੀ ਜੂਨ ਵਿੱਚ ਪੈ ਜਾਵਾਂ, ਇਸ ਕਰਕੇ ਉਹਨੇ ਇਹਨੂੰ ਨਹੀਂ ਖਾਧਾ। ਤੇ ਇਸ ਖਾਲਸਾ ਜੀ ਮਹਾਰਾਜ ਸਾਨੂੰ ਇਹੀ ਦੱਸਦੇ ਆ ਕਿ ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਇੱਥੇ ਲਾਹਾ ਖੱਟ ਕੇ ਚੱਲੋ ਗੁਰਮੁਖੋ, ਮਹਾਰਾਜ ਦਾ ਨਾਮ ਕਮਾ ਕੇ ਚੱਲੋ, ਵਾਹਿਗੁਰੂ ਜੀ ਦੇ ਦਰ ਸੇਵਾ ਕਰਕੇ, ਤਨ ਮਨ ਧਨ ਕਰਕੇ ਸੇਵਾ ਕਰਕੇ ਚੱਲੋ, ਸਤਿਗੁਰੂ ਜੀ ਕਿਰਪਾ ਕਰਨਗੇ। ਤੇ ਜਿਹੜੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਇਹ ਪੰਕਤੀਆਂ ਨੂੰ ਕਮਾਉਂਦੇ ਹਨ, ਸੰਤ ਸੇਵਾ ਕਰ ਭਾਵਨੀ ਲਾਹੀਐ, ਤਿਆਗ ਮਾਨ ਹਠੀਲਾ, ਇਹ ਪੰਕਤੀ ਹੈ ਬਾਣੀ ਵਿੱਚ। ਜਾਂ ਖਾਲਸਾ ਜੀ ਮਹਾਰਾਜ ਕਹਿੰਦੇ, ਬਿਨ ਸੇਵਾ ਫਲ ਕਬਹੂ ਨਾ ਪਾਵਸ, ਸੇਵਾ ਕਰਨੀ ਸਾਰੀ, ਇਹ ਵੀ ਬਚਨ ਆਉਂਦੇ। ਫਿਰ ਮਹਾਰਾਜ ਕਹਿੰਦੇ, ਭਗਤਨ ਕੀ ਟਹਿਲ ਕਮਾਵਤ ਗਾਵਤ, ਦੂਖ ਕਟੈ ਤਾਕੇ ਜਨਮ ਮਰਨ। ਤੇ ਮਹਾਰਾਜ ਦੀਨ ਦੁਨੀ ਦੇ ਮਾਲਕ ਸਾਨੂੰ ਸਮਝਾਉਂਦੇ ਹਨ, ਐਸੇ ਸਤਿਗੁਰਾਂ ਨੂੰ ਸਿਮਰੀਐ, ਜਿਤ ਸੇਵਿਆ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ, ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨ ਕੀਚਈ, ਦੇ ਲੰਮੀ ਨਦਰ ਨਿਹਾਲੀਐ, ਜਿਉ ਸਾਹਿਬ ਨਾਲ ਨ ਹਾਰੀਐ, ਤੇ ਵੇਹਾ ਪਾਸਾ ਢਾਲੀਐ, ਕਿਛ ਲਾਹੈ ਉੱਪਰ ਘਾਲੀਐ। ਸੋ ਖਾਲਸਾ ਜੀ ਮਹਾਰਾਜ ਕਹਿੰਦੇ, ਲਾਹਾ ਖਾਟ ਹੋਈਐ ਧਨਵੰਤਾ, ਆਪਣਾ ਪ੍ਰਭੂ ਧਿਆਈਐ। ਆਪਣੇ ਵਾਹਿਗੁਰੂ ਜੀ ਨੂੰ ਧਿਆਉਣਾ ਕਰੀਏ, ਉਹਦਾ ਨਾਮ ਜਪਿਆ ਕਰੀਏ, ਕਿਉਂਕਿ ਖਾਲਸਾ ਜੀ ਜਿਹੜਾ ਵਾਹਿਗੁਰੂ ਜੀ ਨੂੰ ਧਿਆਉਂਦਾ ਹੈ ਉਹਦੇ ਕਾਰਜ ਸਭੇ ਸਵਰ ਜਾਂਦੇ। ਕਾਰਜ ਸਵਰੈ ਮਨ ਪ੍ਰਭ ਧਿਆਈਜੈ, ਇਹ ਬਚਨ ਆਉਂਦੇ ਸਤਿਗੁਰਾਂ ਦੇ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਉਹ ਫਿਰ ਸਾਰੇ ਕਾਜ ਸਵਾਰ ਦਿੰਦਾ ਜਿਹੜਾ ਉਹਦੇ ਬਚਨ ਮੰਨਦਾ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ, ਗੁਰੂ ਗਰੀਬ ਨਵਾਜ ਅੰਤਰਜਾਮੀ ਪਾਤਸ਼ਾਹਾਂ ਦੇ ਪਾਤਸ਼ਾਹ ਬਖਸ਼ਣ। ਤੇ ਖਾਲਸਾ ਜੀ ਆਪਾਂ ਵੀ ਉਸ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜੀਏ, ਕਿਉਂਕਿ ਉਸ ਵਾਹਿਗੁਰੂ ਜੀ ਤੋਂ ਬਿਨਾਂ ਹੋਰ ਕੋਈ ਵੀ ਖਾਲਸਾ ਜੀ ਸੰਸਾਰ ਨੂੰ ਚਲਾ ਨਹੀਂ ਰਿਹਾ, ਰੱਖਿਆ ਨਹੀਂ ਕਰਨ ਵਾਲਾ। ਇਸ ਕਰਕੇ ਕਲਯੁਗ ਦੀ ਭਿਆਨਕ ਅੱਗ ਵਿੱਚੋਂ ਵਾਹਿਗੁਰੂ ਜੀ ਦਾ ਨਾਮ ਹੀ ਬਚਾ ਸਕਦਾ ਹੈ। ਸੋ ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਇਹ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਹੋਈ। ਖਾਲਸਾ ਜੀ ਭੈਣ ਨੇ ਦੱਸਣਾ ਕੀਤਾ ਕਿ ਅਸੀਂ ਇੱਕ ਤਾਂ ਗਰੀਬ ਪਰਿਵਾਰ ਵਿੱਚੋਂ ਹਾਂ, ਮੇਰਾ ਸਹੁਰਾ ਤੇ ਮੇਰਾ ਘਰ ਵਾਲਾ, ਇੱਕ ਮੇਰਾ ਦਿਓਰ ਹੈ, ਇਹ ਸਾਰੇ ਪਰਿਵਾਰ ਚਲੋ ਅਸੀਂ ਇਕੱਠੇ ਹਾਂ, ਪਰ ਸਾਰੇ ਦਿਹਾੜੀ ਕਰਦੇ ਨੇ, ਦਿਹਾੜੀਦਾਰ ਨੇ, ਦਿਹਾੜੀ ਲੱਗਦੀ ਹੈ ਤੇ ਪੈਸੇ ਆਉਂਦੇ, ਗਰੀਬ ਪਰਿਵਾਰ ਦੇ ਵਿੱਚੋਂ ਹਾਂ। ਤੇ ਮੇਰੇ ਦਿਓਰ ਦਾ ਇੱਕ ਵਾਰ ਵਿਆਹ ਹੋਇਆ, ਉਹ ਕੋਈ ਜਨਾਨੀ ਚੰਗੀ ਨਹੀਂ ਸੀ, ਚਲੀ ਗਈ। ਤੇ ਦੂਸਰੀ ਵਾਰ ਫਿਰ ਵਿਆਹ ਹੋਇਆ ਤੇ ਉਹ ਵੀ ਉਹਦੀ ਡੈਥ ਹੋ ਗਈ ਸੀ ਖਾਲਸਾ ਜੀ। ਫਿਰ ਉਹਦਾ ਤੇ ਵਿਆਹ ਨਹੀਂ ਹੋਇਆ ਤੇ ਸਾਡੇ ਪਰਿਵਾਰ ਵਿੱਚ ਉਹ ਕਹਿੰਦਾ ਮੈਂ ਕਰਾਉਣਾ ਨਹੀਂ, ਤੇ ਫਿਰ ਇੱਕ ਹੀ ਭਰਾ ਜਿਹੜਾ ਮੇਰਾ ਘਰ ਵਾਲਾ ਜਿਹੜਾ ਉਹ ਪਰਿਵਾਰ ਨਾਲ ਬੇਟਾ ਬਚਿਆ, ਉਹਦੇ ਨਾਲ ਮੈਂ ਵਿਆਹੀ ਸਾਂ ਤੇ ਮੇਰੇ ਘਰ ਚਾਰ ਧੀਆਂ ਨੇ। ਚਾਰ ਧੀਆਂ ਤੇ ਮੈਨੂੰ ਵੀ ਲਾਛਣ ਲੱਗਦਾ, ਗਾਲਾਂ ਪੈਂਦੀਆਂ, ਸੱਸ ਵੀ ਗਾਲਾਂ ਕੱਢਦੀ ਆ, ਸਹੁਰਾ ਵੀ ਮਾੜਾ ਬੋਲਦਾ, ਘਰ ਵਾਲਾ ਵੀ ਜਿਹੜਾ ਹੈ ਉਹ ਕੋਈ ਚੰਗਾ ਨਹੀਂ ਸਮਝਦਾ। ਪਰ ਉਹ ਭੈਣ ਦੱਸਦੀ ਆ ਕਿ ਮੈਂ ਪਿੱਛੋਂ ਮੇਰਾ ਪੇਕਾ ਪਰਿਵਾਰ ਜਿਹੜਾ ਗੁਰੂ ਮਹਾਰਾਜ ਵਾਲਾ, ਮੇਰਾ ਜਿਹੜਾ ਬਾਪੂ ਹੈ ਗ੍ਰੰਥੀ ਸਿੰਘ ਹੈ, ਤੇ ਉਹਨਾਂ ਨੇ ਸਾਨੂੰ ਛੋਟੇ ਹੁੰਦਿਆਂ ਤੋਂ ਹੀ ਸੰਥਿਆ ਕਰਾਈ ਸੀ, ਗੁਰੂ ਮਹਾਰਾਜ ਨਾਲ ਜੋੜਿਆ ਸੀ ਵੀ ਜਦੋਂ ਵੀ ਕੁਝ ਮੰਗਣਾ ਗੁਰੂ ਨਾਨਕ ਸਾਹਿਬ ਕੋਲੋਂ ਮੰਗਣਾ, ਤੁਹਾਨੂੰ ਜ਼ਰੂਰ ਮਿਲੇਗਾ। ਪਰ ਕਹਿੰਦੀ ਘਰ ਵਿੱਚ ਗਰੀਬੀ ਵੀ ਸੀ, ਚਾਰ ਧੀਆਂ ਨੇ, ਉਹਨਾਂ ਨੂੰ ਪਾਲਣਾ, ਉਹਨਾਂ ਵਾਸਤੇ ਕੁਝ ਵੀ ਘਰੋਂ ਮਿਲਦਾ ਨਹੀਂ ਸੀ ਚੰਗਾ, ਵੀ ਇਹ ਜਿਹੜੀਆਂ ਸਾਡੇ ਪੱਲੇ ਪਾ ਦਿੱਤੀਆਂ, ਕਹਿੰਦੇ ਸਨ ਪੱਥਰ ਜੰਮ ਦਿੱਤੇ, ਇਹਨਾਂ ਦਾ ਅਸੀਂ ਅਚਾਰ ਪਾਉਣਾ, ਇਹਨਾਂ ਦਾ ਅਸੀਂ ਕੀ ਕਰੀਏ। ਇੱਦਾਂ ਦੀਆਂ ਗੱਲਾਂ ਖਾਲਸਾ ਜੀ ਭੈਣ ਕਹਿੰਦੀ ਮੈਨੂੰ ਸੁਣਨ ਨੂੰ ਮਿਲਦੀਆਂ ਸੀ। ਕਹਿੰਦੇ ਮਹਾਰਾਜ ਦੀ ਕੋਈ ਕਲਾ ਵਰਤਣੀ ਸੀ, ਸਤਿਗੁਰਾਂ ਨੇ ਮਿਹਰ ਕੋਈ ਕਰਨੀ ਸੀ। ਕਹਿੰਦੇ ਇੱਕ ਵਾਰ ਨਾ ਘਰ ਵਿੱਚ ਜੋਗੀ ਆਇਆ। ਭੈਣ ਕਹਿੰਦੀ ਵੀ ਮੈਂ ਤੇ ਮੇਰੀਆਂ ਧੀਆਂ ਹੀ ਘਰੇ ਸਨ। ਜੋਗੀ ਆਇਆ, ਬਜ਼ੁਰਗ ਬੜਾ ਸੀ, ਹੌਲੀ ਹੌਲੀ ਤੁਰੇ ਤੇ ਆ ਕੇ ਉਹਨੇ ਬੂਹਾ ਖੜਕਾਇਆ। ਮੈਂ ਪੁੱਛਿਆ ਤੇ ਕਹਿੰਦਾ ਵੀ ਪੁੱਤਰ ਕੁਝ ਕੋਈ ਦਿਓ ਸਾਨੂੰ, ਦਾਨ ਦਿਓ। ਤੇ ਕਹਿੰਦੀ ਮੈਂ ਕਿਹਾ ਵੀ ਬਾਬਾ ਜੀ ਪਹਿਲਾਂ ਹੀ ਘਰੇ ਬੜੀ ਗਰੀਬੀ ਆ, ਜੇ ਪ੍ਰਸ਼ਾਦਾ ਛਕਣਾ ਤੇ ਮੈਂ ਛਕਾ ਦਿੰਦੀ ਹਾਂ। ਤੇ ਉਹ ਬਜ਼ੁਰਗ ਕਹਿੰਦਾ ਚੱਲ ਪ੍ਰਸ਼ਾਦਾ ਛਕਾ ਦੇ। ਕਈ ਖਾਲਸਾ ਜੀ ਚੰਗੇ ਵੀ ਹੁੰਦੇ ਆ, ਕੋਈ ਮਾੜੀ ਗੱਲ ਨਹੀਂ, ਕਈ ਚੰਗੇ ਨੇ। ਤੇ ਜਦੋਂ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਭੈਣ ਨੇ ਪ੍ਰਸ਼ਾਦਾ ਜਿਹੜਾ ਸੀ ਤਿਆਰ ਸੀ, ਉਹਨੂੰ ਦੋ ਪ੍ਰਸ਼ਾਦੇ ਚਾਰ ਰੱਖ ਕੇ ਤੇ ਦਾਲਾਂ ਦੇ ਦਿੱਤੀ, ਪ੍ਰਸ਼ਾਦਾ ਛਕਾਇਆ, ਜਲ ਪਾਣੀ ਦਿੱਤਾ, ਹੱਥ ਧਵਾਏ, ਸੁੱਚੇ ਕਰਾਏ ਤੇ ਮਹਾਰਾਜ ਦੀ ਕਿਰਪਾ ਨਾਲ ਉਹ ਬੜਾ ਖੁਸ਼ ਹੋਇਆ। ਤੇ ਉਹ ਭੈਣ ਦੱਸਦੀ ਆ ਕਿ ਕਹਿੰਦੀ ਮੈਨੂੰ ਪੁੱਛਦਾ ਵੀ ਧੀਏ ਕਿਹੜੀ ਚੀਜ਼ ਦੀ ਤੇਰੇ ਘਰ ਵਿੱਚ ਕਮੀ ਹੈ? ਤੇ ਕਹਿੰਦੀ ਮੈਂ ਹੱਸ ਕੇ ਆਖਿਆ ਬਾਬਾ ਇਹ ਪੁੱਛ ਤੇਰੇ ਘਰ ਵਿੱਚ ਹੈ ਕੀ, ਤੂੰ ਕਮੀ ਦੀ ਗੱਲ ਕਰਦਾ। ਤੇ ਮੈਂ ਇੰਨੀ ਗੱਲ ਕਹਿੰਦੀ ਜਦੋਂ ਕਹੀ ਤੇ ਉਹ ਬਾਬੇ ਨੇ ਮੈਨੂੰ ਦਬਕਾ ਮਾਰਿਆ, ਜੋਗੀ ਨੇ ਦਬਕਾ ਮਾਰਿਆ। ਕਹਿੰਦਾ ਦਬਕਾ ਮਾਰ ਕੇ ਕਹਿੰਦਾ ਨੀ ਕਮਲੀਏ, ਇੰਨੀ ਗੱਲ ਨਹੀਂ ਕਦੇ ਕਹੀ ਦੀ, ਤੇਰੇ ਘਰ ਤੇ ਮੈਨੂੰ ਰਿਜ਼ਕ ਹੀ ਬੜਾ ਨਜ਼ਰ ਆ ਰਿਹਾ, ਤੂੰ ਕਹਿ ਰਹੀ ਹੈ ਤੇਰੇ ਘਰ ਵਿੱਚ ਕੱਖ ਨਹੀਂ। ਆਹ ਜਿਹੜੀਆਂ ਦੋ ਧੀਆਂ ਤੇ ਦੋ ਸਾਹਮਣੇ ਖਲੋਤੀਆਂ ਸਨ, ਦੋ ਅੰਦਰ ਸਨ। ਕਹਿੰਦਾ ਦੋ ਧੀਆਂ ਜਿਹੜੀਆਂ ਤੇਰੀਆਂ ਖਲੋਤੀਆਂ ਨਾ, ਇੰਨਾ ਰਿਜ਼ਕ ਲੈ ਕੇ ਤੇਰੇ ਘਰ ਵਿੱਚ ਆਉਣਗੀਆਂ, ਇਹ ਆਈਆਂ ਨੇ, ਇਹ ਹੌਲੀ ਹੌਲੀ ਪ੍ਰਗਟ ਹੋਵੇਗਾ। ਤੂੰ ਇਹ ਗੱਲ ਨਾ ਆਖੀਂ, ਗੁਰੂ ਨਾਨਕ ਸਾਹਿਬ ਨੂੰ ਯਾਦ ਕਰਿਆ ਕਰ, ਅਸੀਂ ਗੁਰੂ ਨਾਨਕ ਸਾਹਿਬ ਦੇ ਸਿੱਖ ਹਾਂ, ਬੇਸ਼ੱਕ ਭੰਗਵੇਂ ਤੇ ਜੋਗੀ ਹਾਂ। ਕਹਿੰਦਾ ਮੈਂ ਸ਼ੁਰੂ ਤੋਂ ਗੁਰੂ ਨਾਨਕ ਸਾਹਿਬ ਨੂੰ ਜਪਿਆ ਧਿਆਇਆ ਤੇ ਮੈਂ ਤੈਨੂੰ ਇੱਕ ਗੱਲ ਕਹਿ ਦਿੰਦਾ, ਤੈਨੂੰ ਕਿਹੜੀ ਚੀਜ਼ ਦੀ ਕਮੀ? ਕਹਿੰਦੀ ਬਾਬਾ ਜੀ ਵੀ ਮੈਨੂੰ ਘਰੋਂ ਗਾਲਾਂ ਬੜੀਆਂ ਪੈਂਦੀਆਂ, ਮੇਰੀਆਂ ਚਾਰ ਧੀਆਂ ਨੇ, ਮੈਨੂੰ ਕੋਈ ਪੁੱਤ ਮਹਾਰਾਜ ਦੇ ਦੇਵੇ ਤੇ ਬੜੀ ਚੜ੍ਹਦੀ ਕਲਾ ਹੋਵੇ। ਤੇ ਕਹਿੰਦੇ ਉਹ ਜੋਗੀ ਨੇ ਦੱਸਿਆ, ਫਿਰ ਭੈਣ ਕਹਿੰਦੀ ਮੈਨੂੰ ਜੋਗੀ ਨੇ ਦੱਸਿਆ ਕਿ ਤੂੰ ਕਮਲੀਏ ਬਾਬਾ ਦੀਪ ਸਿੰਘ ਸਾਹਿਬ ਸ਼ਹੀਦ ਹੋਇਆ, ਉਹਨੂੰ ਯਾਦ ਕਰਿਆ ਕਰ, ਬਾਬਾ ਬੁੱਢਾ ਸਾਹਿਬ ਨੂੰ ਯਾਦ ਕਰਿਆ ਕਰ, ਤੇਰੇ ਘਰ ਪੁੱਤ ਜ਼ਰੂਰ ਆਊਗਾ। ਇਹ ਦੋਵਾਂ ਦਾ ਨਾਂ ਲਿਆ, ਬਾਬਾ ਬੁੱਢਾ ਸਾਹਿਬ ਜੀ ਦਾ ਤੇ ਬਾਬਾ ਦੀਪ ਸਿੰਘ ਸਾਹਿਬ ਦਾ। ਤੇ ਉਹ ਜੋਗੀ ਨੇ ਦੱਸਿਆ। ਤੇ ਮੈਂ ਪੁੱਛਿਆ ਮੈਂ ਕੀ ਕਰਿਆ ਕਰਾਂ? ਤੇ ਉਹ ਜੋਗੀ ਨੇ ਕਿਹਾ ਕਿ ਤੂੰ ਸ਼ਹੀਦਾਂ ਸਾਹਿਬ ਜਾ। ਕਹਿੰਦਾ ਮੈਂ ਤੇ ਆਪ ਬੜੀ ਵਾਰੀ ਜਾਂਦਾ, ਜਦੋਂ ਮੈਨੂੰ ਮੁਸ਼ਕਲ ਆ ਜਾਂਦੀ ਮੈਂ ਉੱਥੇ ਚਲਾ ਜਾਂਦਾ। ਕਹਿੰਦਾ ਵੀ ਤੂੰ ਉੱਥੇ ਜਾ, ਅਰਦਾਸ ਕਰ ਸ਼ਹੀਦਾਂ ਦੇ ਅੱਗੇ ਤੇ ਬਾਣੀ ਪੜ੍ਹਿਆ ਕਰ, ਜਪਜੀ ਸਾਹਿਬ ਦਾ ਪਾਠ ਕਰ, ਨਹੀਂ ਕਰ ਸਕਦੀ ਮੂਲ ਮੰਤਰ ਦਾ ਪਾਠ ਕਰਿਆ ਕਰ, ਨਹੀਂ ਕਰ ਸਕਦੀ ਤੇ ਕਹਿੰਦੇ ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਇਹ ਜੋਗੀ ਨੇ ਦੱਸਿਆ ਵੀ ਇਹ ਜਿਹੜੇ ਸ਼ਬਦ ਪੜ੍ਹਿਆ ਕਰ। ਕਹਿੰਦੇ ਮੇਰੇ ਮਨ ਵਿੱਚ ਨਾ ਘਰ ਘਰ ਗਈ ਗੱਲ ਵੀ ਕਿਉਂ ਨਾ ਮੈਂ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਿਆ ਕਰਾਂ, ਕਿਉਂਕਿ ਮੇਰਾ ਬਾਪੂ ਜਿਹੜਾ ਸੀ, ਸਾਡਾ ਗ੍ਰੰਥੀ ਸਿੰਘ ਡੈਡੀ ਜਿਹੜਾ, ਉਹ ਬੜਾ ਬਾਬਾ ਦੀਪ ਸਿੰਘ ਸਾਹਿਬ ਬਾਰੇ ਸਾਨੂੰ ਦੱਸਦਾ ਹੁੰਦਾ ਸੀ ਛੋਟੇ ਹੁੰਦੇ, ਕਈ ਸਾਖੀਆਂ ਸਾਨੂੰ ਚੇਤੇ ਨੇ। ਤੇ ਕਹਿੰਦੇ ਮੈਂ ਫਿਰ ਕੀ ਕੀਤਾ, ਉਹ ਜੋਗੀ ਚਲਾ ਗਿਆ, ਉਹਨੇ ਨਾ ਕੋਈ ਪੈਸਾ ਲਿਆ, ਕੁਛ ਨਹੀਂ ਲਿਆ, ਅਸੀਸਾਂ ਦੇ ਕੇ ਚਲਾ ਗਿਆ। ਤੇ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਦੀ ਰਹਿਮਤ ਵਰਤੀ। ਤੇ ਫਿਰ ਖਾਲਸਾ ਜੀ ਭੈਣ ਕਹਿੰਦੀ ਵੀ ਮੇਰੇ ਮਨ ਵਿੱਚ ਆਈ, ਪਹਿਲਾਂ ਤੇ 4-5 ਦਿਨ ਮੈਂ ਕੁਛ ਨਹੀਂ ਕੀਤਾ, ਜਦੋਂ 4-5 ਦਿਨ ਲੰਘੇ ਤੇ ਮੇਰੇ ਮਨ ਵਿੱਚ ਆਈ ਵੀ ਕਿਉਂ ਨਾ ਸ਼ਹੀਦਾਂ ਸਾਹਿਬ ਜਾ ਕੇ ਆਵਾਂ। ਕਹਿੰਦੀ ਮੈਂ ਪੇਕੇ ਜਾਣ ਦੀ ਆਪਣੇ ਬਣਾਈ, ਕਿਉਂਕਿ ਇੱਥੋਂ ਤੇ ਕਿਸੇ ਨੇ ਜਾਣਾ ਨਹੀਂ ਸੀ ਸਹੁਰਿਆਂ ਤੋਂ। ਮੈਂ ਪੇਕੇ ਗਈ, ਉੱਥੋਂ ਆਪਣੇ ਬਾਪੂ ਨੂੰ ਨਾਲ ਲੈ ਕੇ ਤੇ ਸ਼ਹੀਦਾਂ ਸਾਹਿਬ ਗਈ, ਦਰਸ਼ਨ ਮੇਲੇ ਕੀਤੇ, ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਮਹਾਰਾਜ ਮੇਰੀ ਆਪ ਜੀ ਦੇ ਚਰਨਾਂ ਵਿੱਚ ਅਰਜ਼ੀ ਹੈ, ਬੇਨਤੀ ਹੈ, ਕਿਰਪਾ ਕਰੋ, ਕਬੂਲ ਕਰਿਓ, ਮੇਰੇ ਘਰ ਭੁਜੰਗੀ ਹੋਵੇ। ਮਹਾਰਾਜ ਮੈਂ ਆਪ ਜੀ ਦੇ ਦਰ ਤੇ ਫਿਰ ਸੱਚੇ ਪਾਤਸ਼ਾਹ ਆਇਆ ਕਰੂੰਗੀ। ਮੈਂ ਮਹਾਰਾਜ ਆ ਨਹੀਂ ਸਕਦੀ, ਜੇ ਮੈਨੂੰ ਭੁਜੰਗੀ ਬਖਸ਼ ਦਿਓ ਤੇ ਉਹ ਘਰ ਦੇ ਵਿੱਚ ਮੇਰੀ ਇੱਜ਼ਤ ਵੱਧ ਜਾਵੇਗੀ, ਮੈਂ ਆ ਜਾ ਸਕਦੀ ਹਾਂ, ਹੁਣ ਮੈਂ ਆ ਜਾ ਨਹੀਂ ਸਕਦੀ। ਮੈਂ ਆਪ ਜੀ ਦੇ ਅੱਗੇ ਅਰਦਾਸ ਕਰਦੀ ਹਾਂ, ਮੇਰੀ ਘਰੋਂ ਬਾਣੀ ਪ੍ਰਵਾਨ ਕਰਿਓ, ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰਿਓ, ਮੈਂ ਜਿੰਨਾ ਚਿਰ ਹੋਊਗਾ ਮੈਂ ਜਪਜੀ ਸਾਹਿਬ ਦੇ ਪਾਠ ਨਹੀਂ ਛੱਡਦੀ, ਪਰ ਮੇਰੀ ਝੋਲੀ ਭਰ ਦਿਓ। ਕਹਿੰਦੀ ਇਹ ਮੈਂ ਅਰਦਾਸ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਕੀਤੀ। ਚਾਰ ਧੀਆਂ ਤੋਂ ਬਾਅਦ 4 ਸਾਲ ਹੋ ਗਏ ਸਨ, ਜਿਹੜੀ ਸਭ ਤੋਂ ਛੋਟੀ ਧੀ ਸੀ ਚੌਥੀ, ਉਹਦੇ ਜਨਮ ਨੂੰ 4 ਸਾਲ ਹੋ ਗਏ ਸੀ, 4 ਦੇ ਵੀ 5 ਕਹਿੰਦੀ ਹੋ ਗਏ ਸੀ, ਪਰ ਭੁਜੰਗੀ ਨਹੀਂ ਸੀ ਹੋਇਆ। ਬਾਅਦ ਚ ਕਿਉਂਕਿ ਘਰ ਦੇ ਕਹਿੰਦੇ ਸੀ ਵੀ ਫੇਰ ਕੁੜੀ ਹੋ ਗਈ ਤੇ ਕੀ ਹੋਊਗਾ, ਫੇਰ ਕੀ ਕਰਾਂਗੇ, ਇੱਦਾਂ ਡਰ ਸੀ। ਮਹਾਰਾਜ ਦੀ ਕਲਾ ਵਰਤੀ, ਇਹ ਅਰਦਾਸ ਕਰਕੇ ਭੈਣ ਘਰੇ ਆ ਗਈ। ਘਰੇ ਆ ਕੇ ਆਪਣੇ ਬਾਪੂ ਕੋਲੋਂ ਵੀ ਅਰਦਾਸ ਕਰਵਾਈ ਉੱਥੋਂ, ਤੇ ਘਰੇ ਆ ਕੇ ਫਿਰ ਇਹਨੇ ਖਾਲਸਾ ਜੀ ਮਹਾਰਾਜ ਜੀਆਂ ਦਾ ਸਰੂਪ, ਬਾਬਾ ਦੀਪ ਸਿੰਘ ਸਾਹਿਬ ਦਾ ਸਰੂਪ ਸਾਹਮਣੇ ਰੱਖ ਕੇ, ਟੇਬਲ ਤੇ ਰੱਖ ਕੇ ਉੱਚੀ ਜਗ੍ਹਾ ਤੇ ਆਟੇ ਦਾ ਦੀਵਾ ਬਣਾ ਕੇ ਜੋਤ ਲਾਉਣੀ। ਤੇ ਜੋਤ ਜਦੋਂ ਲਾਉਣੀ ਖਾਲਸਾ ਜੀ, ਫਿਰ ਬਾਣੀ ਪੜ੍ਹਨੀ, ਜਪਜੀ ਸਾਹਿਬ ਦੇ ਪਾਠ ਕਰਨੇ।
ਤੇ ਜਪਜੀ ਸਾਹਿਬ ਦੇ ਪਾਠ ਕਰਦੇ ਰਹਿਣਾ, ਕਿਉਂਕਿ ਦੋ ਧੀਆਂ ਜਿਹੜੀਆਂ ਤਿੰਨ ਧੀਆਂ ਸੀ ਉਹ ਸਕੂਲ ਜਾਂਦੀਆਂ ਸੀ, ਇੱਕ ਨਹੀਂ ਸੀ ਜਾਂਦੀ ਤੇ ਉਹ ਕੋਲ ਹੁੰਦੀ ਸੀ, ਉਹਨੇ ਸੌਂ ਜਾਣਾ, ਕਈ ਵਾਰ ਖੇਡਦੀ ਰਹਿਣਾ ਤੇ ਮੈਂ ਪਾਠ ਕਰ ਲੈਣੇ। ਇੱਦਾਂ ਮਹਾਰਾਜ ਦੀ ਕਲਾ ਵਰਤੀ, ਸਤਿਗੁਰਾਂ ਦੀ ਮਿਹਰ ਵਰਤੀ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੇ ਦਇਆ ਕੀਤੀ ਤੇ ਮੈਂ ਚੁਪਹਿਰੇ ਜਿੱਦਾਂ ਸਮਝ ਲਓ, ਪਰ ਜਪਜੀ ਸਾਹਿਬ ਦਾ ਇਕੱਲਾ ਪਾਠ ਕਰਦੀ ਸਾਂ। ਮੈਂ 5 ਪਾਠ, 10 ਪਾਠ, 11 ਪਾਠ ਇੱਦਾਂ ਕਰਨੇ ਤੇ ਬਾਬਾ ਦੀਪ ਸਿੰਘ ਸਾਹਿਬ ਦੀ ਕਲਾ ਵਰਤੀ। 5 ਕੁ ਮਹੀਨੇ ਬਾਅਦ ਮੈਂ ਗਰਭਵਤੀ ਹੋ ਗਈ ਸਾਂ ਤੇ ਮੇਰੀ ਇਹੋ ਹੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਸੀ। ਜਦੋਂ ਮੈਂ ਗਰਭਵਤੀ ਹੋਈ ਉਦੋਂ ਵੀ ਮੈਂ ਪੇਕੇ ਪਰਿਵਾਰ ਜਾ ਕੇ ਆਪਣੇ ਬਾਪੂ ਨਾਲ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਈ ਹਾਂ ਕਿ ਬਾਬਾ ਜੀ ਇਸ ਵਾਰ ਮੇਰੀ ਲਾਜ ਰੱਖ ਲਿਓ, ਮੇਰੀ ਪੱਤ ਰੱਖ ਲਿਓ। ਕਹਿੰਦੀ ਉਹ ਜਦੋਂ ਮੈਂ ਗਰਭਵਤੀ ਹੋਈ ਮੇਰੇ ਘਰ ਵਿੱਚ ਕਲਾ ਪੈਣੀ ਸ਼ੁਰੂ ਹੋ ਗਈ ਸੀ। ਮੇਰੀ ਸੱਸ ਕਹਿੰਦੀ ਸੀ ਵੀ ਅਸੀਂ ਇਹ ਬੱਚਾ ਨਹੀਂ ਰੱਖਣਾ, ਇਹ ਕੁੜੀ ਹੋਣੀ ਆ, ਵੀ ਤੇਰੇ ਕਰਮਾਂ 'ਚ ਪੱਥਰ ਹੀ ਲਿਖੇ ਆ, ਤੂੰ ਸਾਨੂੰ ਪੱਥਰ ਹੀ ਦੇਣੇ, ਪੱਥਰ ਹੀ ਮੜ੍ਹਨੇ। ਤੇ ਕਹਿੰਦੀ ਪਰ ਮੈਂ ਬਾਬਾ ਦੀਪ ਸਿੰਘ ਸਾਹਿਬ ਤੇ ਭਰੋਸਾ ਰੱਖਿਆ, ਪਾਠ ਕਰਦੀ ਰਹੀ, ਜਪਜੀ ਸਾਹਿਬ ਦਾ ਪਾਠ ਨਹੀਂ ਛੱਡਿਆ, ਕਰਦੀ ਰਹੀ। ਮਹਾਰਾਜ ਦੀ ਕਿਰਪਾ ਨਾਲ ਸਮਾਂ ਬਣਿਆ, 9 ਮਹੀਨੇ ਲਗਾਤਾਰ ਕਹਿੰਦੀ ਮੈਂ ਜਪਜੀ ਸਾਹਿਬ ਦੇ ਜਾਪ 11 ਪਾਠ ਕਰਨੇ, ਡੇਲੀ ਕਰਨੇ। ਜਦੋਂ 9 ਮਹੀਨੇ ਜਿੱਦਣ ਮੈਂ ਜਾਣਾ ਸੀ ਹੌਸਪੀਟਲ, ਮੈਨੂੰ ਲੈ ਕੇ ਜਾਣਾ ਸੀ, ਮੈਨੂੰ ਬੜਾ ਡਰ ਲੱਗੇ, ਬਹੁਤ ਡਰੀ ਮੈਂ। ਤੇ ਕਹਿੰਦੀ ਉਸੇ ਰਾਤ ਨਾ ਮੈਨੂੰ ਜਿੱਦਾਂ ਮੇਰੇ ਬਾਪੂ ਕਹਿੰਦੇ ਨੇ ਮਹਾਰਾਜ ਨੇ ਕੋਈ ਕਲਾ ਵਰਤਾਈ, ਮੇਰਾ ਬਾਪੂ ਗ੍ਰੰਥੀ ਸਿੰਘ ਮਹਾਰਾਜ ਦੀ ਤਾਬਿਆ ਬੈਠਾ ਸੁਪਨੇ 'ਚ ਨਜ਼ਰ ਆਇਆ। ਤਾਬਿਆ ਬੈਠਾ ਹੁਕਮਨਾਮਾ ਸਾਹਿਬ ਲਿਆ ਕਿ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਇਹ ਖਾਲਸਾ ਜੀ ਹੁਕਮਨਾਮਾ ਸਾਹਿਬ ਆਉਂਦਾ ਤੇ ਹੁਕਮਨਾਮੇ ਦੀ ਸਮਾਪਤੀ ਤੋਂ ਬਾਅਦ ਬਾਪੂ ਮੇਰੇ ਵੱਲ ਵੇਖ ਕੇ ਮੇਰਾ ਬਹੁਤ ਹੱਸਦਾ, ਹੱਸ ਕੇ ਕਹਿੰਦਾ ਧੀਏ ਲੈ ਤੈਨੂੰ ਭੁਜੰਗੀ ਦਿੱਤਾ। ਇਹ ਬਚਨ ਸੁਪਨੇ ਵਿੱਚ ਮੇਰਾ ਬਾਪੂ, ਵੇਖੋ ਸ਼ਹੀਦਾਂ ਨੇ ਕੋਈ ਕਲਾ ਵਰਤਾਈ ਨਾ, ਕਲਾ ਵਰਤਾਈ ਸ਼ਹੀਦ ਸਿੰਘਾਂ ਨੇ, ਬਾਬਾ ਦੀਪ ਸਿੰਘ ਸਾਹਿਬ ਨੇ। ਅਗਲੇ ਦਿਨ ਮੈਂ ਹੌਸਪੀਟਲ ਜਾਣਾ ਸੀ, ਮੇਰਾ ਭਰੋਸਾ ਜਿਹੜਾ ਉਹ ਵੱਡਾ ਹੋ ਗਿਆ। ਜਿਹੜੀ ਮੈਂ ਡੋਲਦੀ ਸਾਂ ਡੋਲਣਾ ਬੰਦ ਹੋ ਗਿਆ, ਚਿੱਤ ਖਲੋ ਗਿਆ ਵੀ ਨਹੀਂ, ਮਹਾਰਾਜ ਨੇ ਕਹਿ ਦਿੱਤਾ ਹੁਣ ਪੁੱਤਰ ਹੀ ਹੋਵੇਗਾ। ਐਸੀ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੇ ਕਿਰਪਾ ਕੀਤੀ, ਸ਼ਹੀਦਾਂ ਨੇ ਮਿਹਰ ਵਰਤਾਈ ਕਿ ਭੁਜੰਗੀ ਹੋਇਆ। ਤੇ ਐਸੀ ਸਤਿਗੁਰਾਂ ਦੀ ਦਇਆ ਵਰਤੀ, ਜਿਸ ਦਿਨ ਤੋਂ ਉਹ ਭੁਜੰਗੀ ਹੋਇਆ ਮੇਰੀ ਸੱਸ ਵੀ ਮੇਰੇ ਤੋਂ ਜਾਨ ਵਾਰਦੀ, ਮੇਰਾ ਸਹੁਰਾ ਵੀ ਜਾਨ ਵਾਰਦਾ, ਸਾਰਾ ਪਰਿਵਾਰ ਜਿਹੜਾ ਮੈਨੂੰ ਚੁੱਕ ਕੇ ਕੋਈ ਕੌਲੀ ਵੀ ਨਹੀਂ ਚੁੱਕਣ ਦਿੰਦਾ, ਕੋਈ ਚਮਚਾ ਵੀ ਨਹੀਂ ਚੁੱਕਣ ਦਿੰਦਾ, ਕਹਿੰਦੇ ਤੂੰ ਬਹਿ ਕੇ ਬਸ ਬਾਣੀ ਪੜ੍ਹਿਆ ਕਰ। ਤੇ ਖਾਲਸਾ ਜੀ ਇਕੱਲਾ ਸ਼ਹੀਦਾਂ ਨੇ ਮੈਨੂੰ ਪੁੱਤ ਨਹੀਂ ਦਿੱਤਾ। ਜਿਹੜੀ ਉਹ ਜੋਗੀ ਨੇ ਗੱਲ ਕਹੀ ਸੀ ਵੀ ਸ਼ਹੀਦ ਸਿੰਘ ਨੇ ਤੇਰੇ ਘਰ ਤੇ ਜਿਹੜੀਆਂ ਮਹਾਰਾਜ ਨੇ ਗੁਰੂ ਨਾਨਕ ਸਾਹਿਬ ਨੇ ਧੀਆਂ ਭੇਜੀਆਂ, ਬੜਾ ਰਿਜ਼ਕ ਲੈ ਕੇ ਆਈਆਂ। ਜਿਹੜੇ ਦਿਹਾੜੀਦਾਰ ਸਨ ਖਾਲਸਾ ਜੀ, ਮੇਰੇ ਦਿਓਰ ਨੇ ਆਟੋ ਲੈ ਲਿਆ, ਕਹਿੰਦੇ ਮੇਰੇ ਘਰ ਵਾਲੇ ਨੇ ਛੋਟਾ ਹਾਥੀ ਇੱਦਾਂ ਹੀ ਪੈਸੇ ਕੋਈ ਫੜ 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 ਤੜ ਕੇ ਕਮੇਟੀਆਂ ਪਾਈਆਂ ਸਨ, ਥੋੜ੍ਹੀ ਬਹੁਤੀ ਪਾਉਂਦੇ ਸਨ ਰਲ ਕੇ, ਉਹਨੇ ਆਪਣਾ ਛੋਟਾ ਹਾਥੀ ਲੈ ਲਿਆ। ਤੇ ਖਾਲਸਾ ਜੀ ਗੇੜੇ ਪਿੰਡ ਵਿੱਚੋਂ ਵੀ ਮਿਲਣ ਲੱਗ ਪਏ। ਫਿਰ ਮਹਾਰਾਜ ਦੀ ਕਿਰਪਾ ਨਾਲ ਇੱਕ ਰੰਗ ਵਾਲੀ ਕੋਈ ਫੈਕਟਰੀ ਸੀ ਸਾਡੇ ਥੋੜ੍ਹਾ ਜਿਹਾ 15-20 ਕਿਲੋਮੀਟਰ ਪੈਂਦੀ ਹੈ, ਉੱਥੋਂ ਹੀ ਫਿਰ ਪੱਕਾ ਹੀ ਆਟੋ ਜਿਹੜਾ ਮੇਰਾ ਘਰ ਵਾਲਾ ਤੇ ਆਟੋ ਉੱਥੇ ਉਹਨੇ ਆਪਣੀ ਵੀ ਤਨਖਾਹ ਲੈਣੀ ਤੇ ਆਟੋ ਦੇ ਪੈਸੇ ਵੀ ਲੈਣੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਕਦੇ ਸੋਚੇ ਵੀ ਸਨ ਨਹੀਂ ਸਨ, ਇੰਨੇ ਪੈਸੇ ਆਉਣ ਲੱਗ ਪਏ।
ਰਿਜ਼ਕ ਵਧਣ ਲੱਗ ਪਿਆ ਘਰ ਦੇ ਵਿੱਚ। ਫਿਰ ਉਹ ਖਾਲਸਾ ਜੀ ਭੈਣ ਕਹਿੰਦੀ, ਮੈਂ ਤੁਹਾਡਾ ਚੈਨਲ ਸੁਣਿਆ, ਅਚਾਨਕ ਕੋਈ ਵੀਡੀਓ ਸੁਣੀ, ਤੁਹਾਡਾ ਨੰਬਰ ਲੈ ਕੇ ਫਿਰ ਖਾਲਸਾ ਜੀ ਉਹਨਾਂ ਨੇ ਹੱਡ ਬੀਤੀ ਦਾਸ ਨੂੰ ਸੁਣਾਈ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਮੈਨੂੰ ਪੁੱਤ ਬਖਸ਼ਿਆ ਚਾਰਾਂ ਧੀਆਂ ਤੋਂ ਬਾਅਦ, ਤੇ ਸੁਪਨੇ ਵਿੱਚ ਮੈਨੂੰ ਇਹ ਨਜ਼ਰ ਕਰਾਇਆ ਕਿ ਤੇਰੇ ਘਰ ਧੀਏ ਪੁੱਤ ਹੋਵੇਗਾ, ਜਾ ਤੈਨੂੰ ਭੁਜੰਗੀ ਦਿੱਤਾ ਤੇ ਕਹਾਇਆ ਮੇਰੇ ਬਾਪੂ ਦੇ ਕੋਲੋਂ ਮਹਾਰਾਜ ਦੇ ਤਾਬਿਆਂ ਬੈਠਿਆਂ। ਵੇਖੋ, ਸੁਪਨੇ ਵਿੱਚ ਇੱਕ ਤੇ ਸਤਿਗੁਰਾਂ ਦੇ ਦਰਸ਼ਨ ਹੋਏ, ਇੱਕ ਸ਼ਹੀਦਾਂ ਨੇ ਕਲਾ ਵਰਤਾਈ, ਇੱਕ ਸਤਿਗੁਰਾਂ ਦਾ ਮੁੱਖ ਵਾਕ ਭੈਣ ਨੇ ਸੁਣਿਆ। ਕਿੱਡੀ ਵੱਡੀ ਕਿਰਪਾ ਹੈ। ਸੋ ਸੱਚੇ ਪਾਤਸ਼ਾਹ ਸਭ ਕੁਝ ਦਿੰਦੇ ਹਨ ਖਾਲਸਾ ਜੀ। ਮਹਾਰਾਜ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰ ਤੇ ਇਹੀ ਕਹਿੰਦੇ ਹਨ ਕਿ ਭਾਈ ਅੰਮ੍ਰਿਤ ਵੇਲੇ ਜਾਗਿਆ ਕਰੋ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਿਆ ਕਰੋ, ਫਿਰ ਸਾਰੀਆਂ ਦਾਤਾਂ ਪ੍ਰਾਪਤ ਹੋਣਗੀਆਂ। ਪਹਿਲੇ ਪਹਿਰੇ ਫੁੱਲੜਾ ਫਲ ਵੀ ਪੱਛਾ ਰਾਤ, ਜੋ ਜਾਗਨ ਲਹਨ ਸੇ ਸਾਈਂ ਕੰਨੋਂ ਦਾਤ। ਖਾਲਸਾ ਜੀ ਵਾਹਿਗੁਰੂ ਦੇ ਦਰੋਂ ਉਹੀ ਪ੍ਰਾਪਤ ਕਰਦੇ ਹਨ। ਬਾਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਉਹਦੀ ਪੁਕਾਰ ਸੁਣੀ ਗਈ। ਇਸ ਕਰਕੇ ਅੰਮ੍ਰਿਤ ਵੇਲੇ ਬੋਲਣਾ ਕੂਕਣਾ ਚਾਹੀਦਾ, ਵਾਹਿਗੁਰੂ ਜੀ ਦਾ ਨਾਮ ਜਪਣਾ ਚਾਹੀਦਾ ਹੈ ਕਿ ਗੁਰੂ ਮਹਾਰਾਜ ਕਦੇ ਸਾਡੀ ਆਵਾਜ਼ ਸੁਣ ਲੈਣ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।